ਆਵਾਂਗੇ ਮਿਲਦੇ ਪਾਪਾ ਆ ਆਪਾਂ ਤੇਰਾ ਸਾਈਕਲ ਲਵਾ ਲੈਣਾ ਉੱਥੇ ਆਪਾਂ।
ਚੱਲ ਚੱਲ। ਠੀਕ ਹੋ ਗਿਆ।
ਲੱਗਦਾ ਨਹੀਂ ਪਿਆ ਮੈਨੂੰ ਤਾਂ ਆਪ ਲਿਖਿਆ ਮੈਂ ਰਿਹਾ। ਲਓ ਜੀ, ਜਿੱਥੋਂ ਆਪਾਂ ਕੇਕ ਲੈ ਕੇ ਜਾਂਦੇ ਆ, ਥੱਲੇ ਦੁਕਾਨ ਹੈ ਬਹੁਤ ਮਸ਼ਹੂਰ। ਤੇ ਬਾਕੀ ਆਪਾਂ ਅੰਦਰ ਫਿਰ ਕੱਟਦੇ ਆ ਪੂਰਾ ਕੇਕ ਸ਼ੇਕ, ਤੁਸੀਂ ਦੇਖਿਓ ਕਿੱਥੇ ਬਹਿੰਦੇ ਆ। ਕਾਕੂ ਕਿੱਥੇ ਆ? ਕਾਕ ਦੱਸਿਓ ਬਾਈ ਕਮੈਂਟ 'ਚ ਵੀ ਚੋਬਰ ਦੀ ਪਰਸਨੈਲਿਟੀ ਕੀ ਕਹਿੰਦੀ ਆ। ਲੋਕ ਦੇਖੋ ਬਾਈ, ਐਨ ਤੁਸੀਂ ਪਹਿਲੀ ਵੀਡੀਓ ਦੇਖੀ ਤੇ ਲੈ ਵੀਰੇ। ਬਹੁਤ ਸਾਰੀਆਂ ਮੁਬਾਰਕਾਂ ਜੀ ਤੁਹਾਨੂੰ, ਪ੍ਰਮਾਤਮਾ ਖੁਸ਼ ਰੱਖੇ। ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਇਦਾਂ ਹੀ ਮਾਲਕ ਤੁਹਾਡੀ ਟੌਰ ਬਣਾ ਕੇ ਰੱਖੇ ਆ। ਬਸ ਮੇਰਾ ਪੀਜ਼ਾ ਆ ਬੰਦਾ ਸਾਡਾ ਭਰਾ ਜੀ ਆ। ਵੇਖੋ, ਆਹ ਦੇਖੋ, ਕਹਿੰਦਾ ਮੈਂ ਫੜਦਾ ਕਿਵੇਂ, ਕਹਿੰਦਾ ਮੈਂ ਕੱਲਾ ਸੀ ਕਹਿੰਦਾ।
ਹੋਰ ਵਾਲੇ ਵੀਰੇ ਫਿਰ।
ਆ ਚੈੱਕ ਕਰੋ, ਉਹ ਜਿਵੇਂ ਕੜਾਹ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਵੀਰੇ ਅੱਜ ਨਾ ਇੱਕ ਵੀਡੀਓ ਬਣਨ ਜਾ ਰਹੀ, ਬਹੁਤ ਦੇਖਣ ਵਾਲੀ ਵੀਡੀਓ। ਮੇਰਾ ਭਰਾ ਦੇਖ ਕੇ ਤੁਹਾਡਾ ਨਾ ਮਨ ਖੁਸ਼ ਹੋ ਜਾਊਗਾ ਵੀਡੀਓ ਦੇਖ ਕੇ, ਕਿਉਂਕਿ ਵੀਡੀਓ ਬੜੀ ਵਧੀਆ ਹੋਣੀ ਮੇਰੇ ਹਿਸਾਬ ਨਾਲ। ਇਹ ਇੱਕ ਨਾ ਮੇਰਾ ਭਰਾ ਹੈ ਜੀ, ਬਹੁਤ ਆਪਾਂ ਨੂੰ ਪਿਆਰ ਕਰਦਾ ਵਿਚਾਰਾ, ਖੰਨੇ ਤੋਂ ਬਾਈ। ਤੇ ਬਈ ਹੁਣ ਜੇ ਮੈਂ ਉਹਨੂੰ ਕਦੇ ਫੋਨ ਵੀ ਕਰਾਂ, ਚਾਹੇ ਰਾਤ ਦੇ ਬਾਰਾਂ ਵਜੇ ਨੂੰ, ਵਿਚਾਰਾ ਐਂ ਕਹਿੰਦਾ ਬਾਈ ਮੈਂ ਆਵਾਂ ਤੇਰੇ ਕੋਲ? ਮੈਂ ਕਿਹਾ ਨਹੀਂ ਨਹੀਂ ਵੀਰੇ ਯਾਰ, ਮੈਨੂੰ ਲੋੜ ਨਹੀਂ, ਮੈਂ ਤਾਂ ਵੈਸੇ ਤੇਰਾ ਹਾਲ ਚਾਲ ਪੁੱਛਣ ਲਈ ਫੋਨ ਕਰਿਆ। ਇੰਨਾ ਕੁ ਭਗਤ ਬੰਦਾ ਜੀ, ਇੰਨਾ ਕੁ ਵਧੀਆ ਵੀ ਤੈਨੂੰ ਸਮਾਂ ਉਹਦੇ ਬਾਰੇ ਮੈਂ ਕੋਈ ਸ਼ਬਦ ਕਹਾਂ ਵੀ ਦਿਲ ਦਾ ਇੰਨਾ ਕੁ ਸਾਫ਼ ਬੰਦਾ ਬਾਈ ਯਾਰ। ਅੱਜ ਉਹ ਭਰਾ ਦਾ ਬਰਥਡੇ ਹੈ ਵਿਚਾਰੇ ਦਾ, ਤੇ ਉਹਦਾ ਜੇ ਆਪਾਂ ਬਰਥਡੇ ਅੱਜ ਮਨਾਉਣਾ। ਮੈਂ ਕਿਹਾ ਯਾਰ ਉਹਦਾ ਬਰਥਡੇ ਮਨਾਈਏ। ਮੈਂ ਉਹਨੂੰ ਉਹਦਾ ਬੰਦਾ ਘੈਂਟ ਬਹੁਤ ਲੱਗਦਾ ਬਾਈ ਯਾਰ, ਤੁਸੀਂ ਦੇਖ ਹੀ ਲੈਣਾ ਵੀਡੀਓ 'ਚ। ਤੇ ਅੱਜ ਮੈਂ ਚੱਲਿਆ, ਦੇਖਦਾ ਕਿੱਥੇ ਉਹਦਾ, ਉਹਨੂੰ ਫੋਨ ਫਾਨ ਲੱਗ ਪੁੱਛਦਾ ਵੀ ਘਰੇ ਕਿੱਥੇ ਆ ਉਹ। ਉਹ ਵਿਚਾਰਾ ਕੰਮ ਵੀ ਕਰਦਾ ਨਾ ਕਿਸੇ ਫੈਕਟਰੀ ਦੇ ਵਿੱਚ। ਤੇ ਬਾਕੀ ਆਪਾਂ ਮੇਰਾ ਭਰਾ ਬਣ ਕੇ ਉਹਨੂੰ ਅੱਜ ਮਿਲਦੇ ਆ ਤੇ ਚੱਲਦੇ ਆਪਾਂ ਖੰਨੇ, ਤੇ ਬਾਕੀ ਬਲੌਗ ਦੇ ਨਾਲ ਬਣੇ ਰਹੋ, ਬਾਈ ਨੂੰ ਜਾ ਕੇ ਮਿਲਦੇ ਆ, ਠੀਕ ਹੈ, ਜਿੱਥੇ ਕੰਮ ਕਰਦਾ ਉਹ। ਮੈਂ ਨਾ ਆਪਣੇ ਭਰਾ ਦੇ ਫੈਕਟਰੀ ਦੇ ਬਾਹਰ ਆ ਗਿਆ, ਜਿਹੜਾ ਮੇਰਾ ਫੈਕਟਰੀ 'ਚ ਕੰਮ ਕਰਦਾ ਨਾ, ਮਾਰਕ ਫੈਡ, ਉੱਥੇ ਕੰਮ ਕਰਦਾ। ਤੇ ਮੈਂ ਹੁਣ ਵੀਰੇ ਨੂੰ ਫੋਨ ਲਾਉਣਾ ਨਾ ਵੀ ਕਿੱਥੇ ਵੀਰ ਆਇਆ ਹੋਇਆ, ਵੀ ਵੀਰਾ ਕਿੱਥੇ ਆ, ਬੁਲਾਈਏ ਬਾਹਰ ਆਪਾਂ ਨੂੰ। ਹੈਲੋ,
ਜੀ ਵੀਰੇ।
ਹਾਂਜੀ ਹਾਂਜੀ ਵੀਰੇ, ਕੀ ਹਾਲ ਹੈ ਜੀ?
ਠੀਕ ਵਧੀਆ ਵੀਰੇ, ਵਧੀਆ ਠੀਕ ਆ।
ਮੁਬਾਰਕਾਂ ਜੀ ਬਰਥਡੇ ਦੀਆਂ।
ਵਧਾਈਆਂ, thank you, ਧੰਨਵਾਦ ਜੀ ਵੀਰੇ।
ਵੀਰੇ ਅੱਜ ਤੂੰ ਸਟੇਟਸ ਨਹੀਂ ਕੋਈ ਪਾਇਆ ਯਾਰ ਬਰਥਡੇ ਬੂਡੇ ਦਾ, ਮੈਂ ਕਿਹਾ ਨਾ ਕੋਈ ਸਟੋਰੀ।
ਵੀਰੇ ਵੀਰੇ ਮੈਨੂੰ ਕਿਹੜਾ ਵਿਸ਼ ਕੀਤਾ ਕਿਸੇ ਨੇ ਵੀਰੇ, ਮੈਂ ਚੱਲ ਕੀਤਾ ਨਹੀਂ ਮੈਂ ਵੀਰੇ।
ਨਹੀਂ ਨਹੀਂ ਯਾਰ, ਏਦਾਂ ਤੂੰ ਇੰਨਾ ਮਾੜਾ ਥੋੜੀ, ਤੈਨੂੰ ਵਿਸ਼ ਨਹੀਂ ਕਿਸੇ ਨੇ ਕਰਿਆ।
ਉਹ ਉਹ ਚੱਲ ਵੀਰੇ, ਉਹ ਤਾਂ ਕੋਈ ਹੋਰ ਜੀ।
ਅੱਛਾ, ਤੂੰ ਕੰਮ ਤੇ ਅੰਦਰ ਕੰਮ ਤੇ ਫੈਕਟਰੀ 'ਚ?
ਹਾਂ ਹਾਂਜੀ ਵੀਰੇ, ਕੰਮ ਤੇ ਆ ਵੀਰੇ।
ਅੱਛਾ, ਮੇਰਾ ਭਾਈ ਬਣ ਕੇ ਮਾੜਾ ਮੇਰਾ ਦੋ ਮਿੰਟ ਮੇਰੀ ਗੱਲ ਸੁਣੂਗਾ ਮਾੜਾ? ਬਾਹਰ ਖੜਾ ਗੱਡੀ 'ਚ ਯਾਰ।
ਅੱਛਾ ਵੀਰੇ, ਆਨਾ ਵੀਰੇ, ਇੱਕ ਮਿੰਟ, ਮੈਂ ਕਹਿ ਕੇ ਆਉਣਾ ਵੀਰੇ।
ਆਈ ਆਈ ਮੇਰਾ ਭਰਾ ਬਣ ਕੇ।
ਠੀਕ ਹੈ, ਆ ਗਈ ਯਾਰ ਵੀਰੇ।
ਓ ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਹੈਪੀ ਬਰਥਡੇ ਵੀਰੇ।
ਹੋਰ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਹੋਰ ਜੀ? ਵਧੀਆ, ਹੋਰ ਜੀ? ਧੰਨਵਾਦ ਜੀ ਵੀਰੇ, ਧੰਨਵਾਦ ਜੀ, ਹੋਰ ਜੀ?
ਨਹੀਂ ਮੇਰੀ ਯਾਰ, ਮੈਂ ਦੇਖ ਰਿਹਾ ਤੂੰ ਕੋਈ ਸਟੇਟਸ ਨਹੀਂ ਪਾਇਆ। ਮੈਂ ਕਿਹਾ ਮੈਨੂੰ ਮੈਨੂੰ ਅੱਜ ਜਿੰਮ ਤੋਂ ਬਾਅਦ ਆ, ਮੈਂ ਕਾਕੇ ਦਾ ਬਰਥਡੇ ਯਾਰ ਅੱਜ।
ਹੋਰ ਵੀਰੇ ਮੈਂ ਹਾਂਜੀ ਹਾਂਜੀ ਵੀਰੇ, ਮੈਨੂੰ ਕਿਹੜਾ ਕਿਸੇ ਵਿਸ਼ ਕੀਤਾ ਰੱਬ ਯਾਰ ਵੀਰੇ।
ਮੈਂ ਕਿਹਾ ਮੈਂ ਭਰਾ ਨੂੰ ਕਿਹਾ ਸੀਗਾ ਬਰਥਡੇ ਮਨਾਉਣਾ ਪਾ ਤੇਰਾ।
ਉਹ ਹਾਂਜੀ ਹਾਂਜੀ ਵੀਰੇ।
ਤੇ ਫਿਰ ਕੰਮ ਤੇ ਆ ਕਿਦਾਂ ਫਿਰ ਚੱਲੂਗਾ ਨਾਲ ਮੇਰੇ?
ਹਾਂਜੀ। ਉਹ ਦੇਖ ਲਓ ਵੀਰੇ ਵੀਰੇ ਕਿਹਾ ਨੇ ਵੀਰੇ ਇਹਨਾਂ ਨੂੰ, ਵੈਸੇ ਦੇਖ ਲੈਣੇ ਕਹਿ ਕੇ, ਵੈਸੇ ਸ਼ਾਇਦ ਛੁੱਟੀ ਦੇਣਾ ਹੁੰਦਾ, ਕਹਿ ਕੇ ਦੇਖ ਲੈਂਦੇ।
ਛੁੱਟੀ ਦੇ ਲੈ ਭਾਈ ਬਣ ਕੇ, ਪੰਦਰਾਂ ਅੱਜ ਕੇਕ ਕੱਟਦੀ ਵੀਰਾ ਬਣ ਕੇ ਯਾਰ।
ਠੀਕ ਹੈ ਵੀਰੇ।
ਮੇਰਾ ਨਾ ਮੈਨੂੰ ਆਮਾ ਕਾਕੇ ਦੇ ਮਾੜਾ ਮੂੜਾ ਵੀ ਕੇਕ ਕੱਟੀ ਵਧੀਆ ਅੱਜ ਭਾਈ ਦਾ ਯਾਰ ਆਪਣੇ ਸਾਡੇ ਬਰਥਡੇ ਆ।
ਠੀਕ। ਹਾਂਜੀ ਜੀ ਵੀਰੇ, ਕੋਈ ਗੱਲ ਨਹੀਂ, ਮੈਂ ਕਹਿ ਕੇ ਆਉਣਾ ਵੀਰੇ ਫਿਰ।
ਤੇ ਕਾਹਤੇ ਆ ਵੀਰੇ ਤੂੰ?
ਹਾਂਜੀ, ਮੈਂ ਸਾਈਕਲ ਤੇ ਹੀ ਆ ਵੀਰੇ।
ਸਾਈਕਲ ਤੇ ਹੋਣਾ?
ਹਾਂ, ਸਾਈਕਲ ਤੇ ਆਉਣਾ ਵੀਰੇ।
ਕਿੰਨਾ ਕੁ ਤੇਰਾ ਘਰ ਦੂਰ ਹੈ ਤੋਂ?
ਅਹ ਮੇਰਾ ਹੈਗਾ ਕਿਲੋਮੀਟਰ ਤੇ ਵੀਰੇ, ਦੋ ਡੇਢ ਕਿਲੋਮੀਟਰ ਦੇ ਘਰ ਵੀਰੇ।
ਅੱਛਾ ਜੀ। ਫਿਰ ਅੱਛਾ, ਸਾਈਕਲ ਫਿਰ ਆਪਾਂ ਖੜਾ ਦੇਣਾ ਤੇਰਾ, ਠੀਕ ਆ?
ਠੀਕ ਹੈ ਜੀ, ਕੋਈ ਗੱਲ ਨਹੀਂ ਵੀਰੇ।
ਆਪਾਂ ਸਾਈਕਲ ਤੇਰਾ ਘਰੇ ਲਵਾ ਦਿੰਦੇ ਆ।
ਠੀਕ ਹੈ ਜੀ।
ਤੇ ਤੂੰ ਚੁ- ਅਹ ਉਹਨਾਂ ਨੂੰ ਕਹਿ ਦੇਗਾ ਵੀਰੇ ਮੈਂ ਹੁਣ ਕਿਹਾ ਵੀ ਮੈਂ ਚੱਲਿਆ ਘਰ, ਠੀਕ ਆ?
ਠੀਕ ਹੈ, ਠੀਕ, ਕੋਈ ਨਾ ਵੀਰੇ।
ਆ ਜਾ ਫਿਰ ਮੇਰਾ ਭਾਈ ਬਣ ਕੇ।
ਮੈਂ ਆ ਗਿਆ, ਕਹਿ ਕੇ ਆਉਣਾ ਵੀਰੇ।
ਓਕੇ।
ਠੀਕ ਹੈ।
ਤੇ ਵੀਰਾ ਆ ਰਿਹਾ ਅੱਜ, ਭਰਾ ਨੂੰ ਦਿੰਨੇ ਆ ਸਰਪ੍ਰਾਈਜ਼ ਬਾਈ ਨੂੰ ਵਧੀਆ ਆਪਾਂ ਕਰਾਉਣ ਨਲਾ ਨਲੂ ਕੇ ਇਹਦੀ ਕਰਦੇ ਆ ਟੌਰ। ਇਹਦੀ ਟੌਰ ਚੈੱਕ ਕਰਿਓ ਬਾਈ ਯਾਰ, ਕਮੈਂਟ 'ਚ ਦੱਸਿਓ ਇਹਦੀ ਟੌਰ ਤੁਹਾਨੂੰ ਕਿਵੇਂ ਲੱਗੀ, ਠੀਕ ਆ? ਇਹਦਾ ਤੁਸੀਂ ਨਾ ਪਹਿਰਾਵਾ ਚੈੱਕ ਕਰਿਓ ਮੇਰਾ ਭਰਾ, ਬਸ ਦਸ ਕੁ ਮਿੰਟ ਖੜ ਜਾਓ, ਬਸ ਤੁਹਾਨੂੰ ਵੀਡੀਓ ਦਿਖਾਵਾਂਗੇ ਪੂਰੀ ਐਨ।
ਆਓ ਜੀ, ਆਓ ਜੀ ਬਾਬਾ ਜੀ।
ਕੋਈ ਗੱਲ ਨੀ ਵੀਰੇ, ਆਪਾਂ ਮਨਾਵਾਂਗੇ। ਚੱਲੀਏ ਆਪਾਂ ਆਇਓ, ਆਪਾਂ ਤੇਰਾ ਸਾਈਕਲ ਲਵਾ ਲੈਣਾ ਉੱਥੇ ਆਪਾਂ।
ਚੱਲ ਚੱਲ। ਠੀਕ ਹੋ ਜੀ।
ਕਹਿੰਦਾ ਪਰਨਾ ਬੜਾ ਘੈਂਟ ਬੰਨਿਆ ਯਾਰ।
ਠੀਕ ਵੀਰੇ।
ਲਓ ਜੀ, ਆਪਾਂ ਆਪਣੇ ਭਰਾ ਦੇ ਕੋਲ ਪਹੁੰਚ ਗਏ ਜੀ ਤੇ ਕਾਕੇ ਨੂੰ ਕੋਈ ਦਿਖਾਉਣਾ ਕੱਪੜੇ ਬਾਈ ਕੋਲ।
ਹੋਰ
ਚੱਲ ਜੀ, ਹੋਰ ਮੇਰੀ ਜਾਨ ਕਾਇਮ ਹੋ?
ਬਹੁਤ ਵਧੀਆ ਜੀ, ਕਿਰਪਾ ਜੀ।
ਖੰਨੇ ਸ਼ਹਿਰ ਦੇ ਮਾਲਕ ਹੈ, ਮਾਲਕ ਹੋ ਤੁਸੀਂ ਖੰਨੇ ਦੇ ਮਾਲਕ।
ਸੂਰਜ ਦਾ ਫਰੈਂਡ ਆ ਮੈਂ ਖਾਸ।
ਸੂਰਜ ਕਿਹੜਾ?
ਦੂਰ ਤੁਹਾਡੇ ਜਿਹਦੇ ਹੁੰਦੇ ਤੁਸੀਂ।
ਓਏ ਹੋਏ, ਅੱਛਾ,
ਹਾਂ, ਪੰਕਜ ਦਾ ਕਾਫੀ ਕਲੋਜ਼ ਰਹੇ ਹਾਂ।
ਇਹ ਤਾਂ ਆਪਣੇ ਭਰਾ।
ਹਾਂ, ਉਹਨਾਂ ਦੀ ਦੇਖੇ ਉਹਨੇ ਵੀਡੀਓ ਵਗੈਰਾ ਦੇਖੀ ਦੀ ਇੱਥੇ।
ਲਓ ਜੀ, ਆ ਮੈਂ ਅੱਜ ਉਹਨਾਂ ਦੀ ਵੀਡੀਓ ਬਣਾ ਕੇ ਅੱਜ ਜਿਮ ਦੀ ਵਿੱਚ ਵਲੌਗ ਬਣਾਇਆ।
ਹੋਰ ਠੀਕ ਹੋ ਜੀ? ਬੈਠੋ,
ਹਾਂਜੀ ਵੀਰੇ, ਤੇ ਬਸ ਵੀਰੇ ਧੰਨਵਾਦ ਜੀ ਬਹੁਤ ਬਹੁਤ ਜੀ ਵੀਰੇ, thank you brother.
ਚਾਹ ਪੀਓਗੇ ਜੀ?
ਤੁਸੀਂ ਵੀਰਾਂ ਨੂੰ ਕੱਪੜੇ ਦਿਖਾ ਦਿਓ ਬਈ ਯਾਰ,
ਕਿੰਨੀ? ਚੌਂਤੀ?
ਅੱਜ ਦੀ ਲੁੱਕ ਬਣਾਉਣੀ, ਲੁੱਕ ਮੁੰਡੇ ਦੀ ਬਰਥਡੇ ਅੱਜ ਮੁੰਡੇ ਦਾ।
ਓਕੇ, ਬੈਠੋ, ਚਾਹ ਮੰਗਾ ਦੇਣਾ ਭਾਜੀ, ਕੋਈ ਗੱਲ ਨਹੀਂ।
ਨਹੀਂ ਮੇਰਾ ਭਾਈ, ਤੂੰ ਬਸ ਕੱਪੜੇ ਦੇ ਸੋਹਣੇ ਜੀ, ਬਸ ਤੇਰਾ ਇੰਨੀ ਬੜਾ ਸ਼ੁਕਰੀਆ ਵੀਰੇ।
ਬਸ ਨਵੇਂ ਕਲਰ ਦੀ
ਦਿਖਾਈ ਵੀਰੇ ਕਦੀ ਫੜੀ ਜੀ ਬਸ ਹੈ ਮੇਰੀ ਜਾਨ।
ਕਾਰਬਨ ਬਲੈਕ ਫਟੀ ਫਟੀ ਭਾਜੀ, ਟ੍ਰੈਂਡ ਘੱਟ ਚੱਲਦਾ ਭਾਜੀ, ਲਾਈਫ ਘੱਟ ਹੁੰਦੀ ਆ ਨਾ ਉਹਦੀ ਥੋੜੀ ਜਿਹੀ।
ਕੋਈ ਨਾ, ਲਾਈਫ ਨੂੰ ਆਪਾਂ ਕਿਹੜਾ ਭੈਣ ਦੇ।
ਤਾਂ ਦੇ ਦਿੰਦੇ ਕੋਈ ਨਹੀਂ, ਦੋ ਚਾਰ ਆਰਟੀਕਲ ਸਾਡੇ ਕੋਲ ਬਣ ਜਾਣਗੇ। ਦਾ ਪੀਸ ਵੀ ਵਧੀਆ ਬਹੁਤ ਵਰਤਨ ਗ੍ਰੇ ਬਲੈਕ
ਕਿਹੜੀ ਪਸੰਦ ਹੈ
ਦੇਖੋ ਵੀਰੇ, ਕਿਹੜੀ ਲੈਣੀ ਹੈ, ਦੇਖੋ ਤੁਸੀਂ ਦੱਸੋ ਜੀ।
ਕਾਰਬਨ ਸਟੈਕਸ ਲਾਈਕ
ਦੱਸ, ਕਿਹੜੀ ਪਸੰਦ ਹੈ
ਜਿਹੜੀ ਮਰਜ਼ੀ ਦੇਖੋ ਜੀ।
ਤੈਨੂੰ ਵੀ ਕੋਈ ਪਸੰਦ ਦੱਸ, ਤੂੰ ਵੀ ਮੈਨੂੰ ਪਸੰਦ ਵੀਰੇ ਆ, ਦੱਸ ਤੈਨੂੰ ਰੰਗ ਕਿਹੜਾ ਪਸੰਦ ਹੈ?
ਆਹ ਵੀਰੇ ਇਹ ਦੇਖੋ ਜੀ।
ਕਾਰਬਨ ਬਲੈਕ ਦਾ ਵੀ ਪੀਸ ਹੋਣਾ ਮੁਫਤੀ ਦਾ
ਜਿਵੇਂ ਆਹ ਪੈਂਟ ਵੀਰੇ ਇਦਾਂ ਹੀ ਤੇ ਕੋਈ ਦੇ ਕਰ ਲਓ ਗੱਡੀ ਫੜੀ।
ਬਸ ਬਸ ਚਲੋ।
ਹੱਥ ਪਾ ਲੈ ਜੀ, ਮੋੜ ਲਾਵਾਂਗੇ। ਯਾਰ ਮਾਰਾ ਸ਼ੂਗਰ ਦਿਖਾ ਨਾ ਮਾੜਾ ਜਿਹਾ।
ਹਾਂਜੀ, ਕਿਵੇਂ ਲੱਗ ਰਹੀ ਹੈ ਮੁੰਡੇ ਦੀ ਲੁੱਕ ਫਿਰ, ਦੱਸੋ ਮਾੜਾ ਜਿਹਾ। ਹਾਲੇ ਥੋੜਾ ਹੋਰ ਕੰਮ ਰਹਿੰਦਾ, ਹਾਲੇ ਦੀ ਹੋਰ ਸਰਵਿਸ ਵੀ ਕਰਨੀ ਆ ਵੀਰੇ। ਇਹ ਉਹੀ ਹੈ ਜਿਹੜਾ ਵਰਕ ਫੈਟ ਦੇ ਬਾਹਰ ਖੜਾ ਸੀਗਾ, ਜਿਹੜਾ ਕੰਮ ਲਾ ਗਿਆ ਨਾ, ਇਹ ਉਹੀ ਹੈ। ਧਿਆਨ ਨਾਲ ਦੇਖ ਲਿਓ ਕਿੱਥੇ ਆਣਾ ਕਿ ਤੁਸੀਂ ਸਾਰਾ ਬੰਦਾ ਬਦਲਦਾ।
ਹਾਂਜੀ ਹਾਂਜੀ
ਤੁਹਾਡੇ ਸਾਹਮਣੇ ਵੀਰੇ, ਚੈੱਕ ਕਰ ਲਿਓ, ਨਿਸ਼ਾਨੀ ਉਹੀ ਹੈ, ਠੀਕ ਹੈ ਕਾਕੇ?
ਹਾਂਜੀ ਹਾਂਜੀ ਵੀਰੇ, ਹੋਈ ਹੈ ਜੀ।
ਕਿਤੇ ਕਹਿਣ ਵੀ ਕਾਕਾ ਹੋਰ ਹੈ ਨਾ, ਕਾਕਾ ਹੀ ਹੋਣਾ।
ਨਾ ਨਾ, ਹੋਈ ਆਪਾਂ ਵੀ। ਹਾਂਜੀ ਹਾਂਜੀ, ਹੋਈ ਹੈ ਵੀਰੇ।
ਸਹੀ ਗੱਲ ਹੈ, ਟੈਟੂ ਹੋ ਗਿਆ ਨਾ।
ਹਾਂਜੀ, ਘੈਂਟ ਘੈਂਟ ਹੈ ਜੀ।
ਮਾੜਾ ਹੋਰ ਅੱਗੇ ਜਾਂ ਬਾਹਰ ਚੱਲ ਥੋੜਾ ਜਿਹਾ। ਲੱਗਦਾ ਨਹੀਂ ਪਿਆ ਮੈਨੂੰ ਤਾਂ ਆਪ ਲਿਖਿਆ ਮੈਂ ਰਿਹਾ। ਤੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਚੱਲਦੇ ਹਾਂ ਹੁਣ ਜਿਹੜਾ ਮੇਨ ਕੰਮ ਆ ਉਹ ਕਰਦੇ ਹਾਂ। ਬਸ ਤੁਸੀਂ ਥੋੜਾ ਜਿਹਾ ਵੇਟ ਕਰੋ। ਲਵ you ਮੇਰਾ ਭਰਾ, ਓਕੇ ਆ।
ਹਾਂਜੀ ਵੀਰੇ, ਘੈਂਟ।
ਲੋ ਜੀ, ਆਪਾਂ ਆਪਣੇ ਜਿਹੜੇ ਭਰਾ ਨੇ ਜਿਹਨਾਂ ਕੋਲ ਬਹੁਤ ਖੰਨੇ ਦੇ ਪੂਰੇ ਬੈਸਟ ਕੇਕ ਮਿਲਦੇ ਨੇ ਜੀ, ਕਿਉਂਕਿ ਆਪਾਂ ਇਹਨਾਂ ਇਹਨਾਂ ਕੋਲੋਂ ਲੈ ਕੇ ਜਾਂਦੇ ਆ ਜਨਮ ਦਿਨ ਦਾ ਕੇਕ, ਬੜਾ ਵਧੀਆ, ਪਤਾ ਇਹ ਖੁਦ ਹੀ ਆਪ ਤਿਆਰ ਕਰਦੇ ਨੇ ਜੀ। ਤੇ ਆਪਾਂ ਪਹੁੰਚ ਗਏ ਹੁਣ ਸਹੀ ਜਗ੍ਹਾ ਤੇ ਕੇਕ ਕਾਕੇ ਦਾ ਬਰਥਡੇ ਤੇ ਕੇਕ ਲੈਣ। ਤੇ ਕੇਕ ਲੈ ਕੇ ਫਿਰ ਆਪਾਂ ਇੱਕ ਜਗ੍ਹਾ ਤੇ ਪਹੁੰਚਦੇ, ਤੁਸੀਂ ਬਸ ਬਣੇ ਰਹੋ। ਕਾਕੇ ਆਇਆ ਫਿਰ। ਲਓ ਜੀ, ਜਿੱਥੋਂ ਆਪਾਂ ਕੇਕ ਲੈ ਕੇ ਜਾਂਦੇ ਆ, ਖੰਨੇ ਦੁਕਾਨ ਹੈ ਬਹੁਤ ਮਸ਼ਹੂਰ। ਤੇ ਬਾਈ ਜੀ, ਤੁਸੀਂ ਕਰ ਦੋ ਫਿਰ ਕੇਕ, ਵੈਸੇ ਆਹੀ ਕਹਿਣਾ ਸੀ ਮੈਂ ਕਰਦਾ, ਮਾੜਾ ਕੱਢਿਓ ਬਾਹਰ। ਤੇ ਕੇਕ ਵੈਸੇ ਮੈਨੂੰ ਆਹੀ ਖਾਣ 'ਚ ਵੀ ਬੜਾ ਸਵਾਦ ਆਉਂਦਾ ਜੀ, ਤੇਰੀ ਕਿਉਂ ਸੌ ਲੱਗਾ ਇੱਕ ਤਾਂ ਕੁਆਲਿਟੀ ਲਾਜਵਾਬ। ਮੈਂ ਕਦੇ ਕਿਸੇ ਦਾ ਬਰਥਡੇ ਕੇਕ ਖਾਂਦਾ ਨਹੀਂ, ਮਤਲਬ ਮੈਨੂੰ ਹੋਰ ਐ ਲੱਗਦਾ ਵੀ ਜਿਵੇਂ ਵੀ ਕੋਈ ਵਿੱਚ ਮਿਲਾਵਟ ਹੁੰਦੀ ਆ, ਪਰ ਤੁਹਾਡਾ ਕੇਕ ਖਾ ਕੇ ਐ ਕੋਈ ਦਿੱਕਤ ਨਹੀਂ ਹੁੰਦੀ, ਐ ਲੱਗਦਾ ਵੀ ਕਿਆ ਬਾਤਾਂ ਨੇ ਯਾਰ, ਨਜ਼ਾਰਾ ਆ ਜਾਂਦਾ ਬਾਈ। ਹਾਂਜੀ ਹਾਂਜੀ। ਤੇ ਬਾਈ, ਆਪਣੀ ਦੁਕਾਨ ਦਾ ਨਾਮ ਕੀ ਬੋਲਾ?
ਸਾਡੀ ਦੁਕਾਨ ਦਾ ਨਾਮ ਹੈ ਅੰਬਿਕਾ ਕੇਕ ਹਾਊਸ, ਸਮਾਧੀ ਰੋਡ।
ਸਮਾਧੀ ਰੋਡ, ਸਮਾਧੀ ਰੋਡ ਤੇ ਜਾ ਕੇ ਦੇਖ ਸਕਦੇ ਹੋ, ਇੱਕੋ ਹੀ ਦੁਕਾਨ ਹੈ। ਇਹਨਾਂ ਕੋਲ ਕੁਆਲਿਟੀ ਖੁਦ ਇਹ ਆਪ ਤਿਆਰ ਕਰਦੇ ਨੇ, ਕੋਈ ਐ ਨਹੀਂ ਵੀ ਅੱਗੇ ਬੰਦੇ ਰੱਖੇ ਨੇ ਉਹ ਕਾਲਾ ਮਾਲਾ ਕਰਦੇ ਨੇ। ਇਹ ਬਾਈ ਪੂਰੀ ਨਿਗਾਹ ਆਪ ਰੱਖਦਾ। ਮੈਂ ਜਦੋਂ ਆਉਣਾ ਬਸ ਫਿਰ ਇਹਦੇ ਹੱਥ ਲਿਬੜੇ ਹੁੰਦੇ ਨੇ ਤੇ ਪੂਰੀ ਸਫਾਈ ਨਾਲ ਕੰਮ ਕਰਦਾ। ਇਹਦਾ ਨਾ ਦਿਲ ਖੁਸ਼ ਹੁੰਦਾ ਦੋ ਚੀਜ਼ਾਂ ਹੁਣ ਕਰੇ ਕਰਨੇ ਆ। ਪਿਆਰ ਵੀ ਬਹੁਤ ਕਰਦੇ ਨੇ, ਇਹਨਾਂ ਦੀ ਬੋਲ ਬਾਣੀ ਬੜੀ ਵਧੀਆ, ਗਾਹਕ ਨੂੰ ਹਰ ਇੱਕ ਨੂੰ ਪਿਆਰ ਨਾਲ ਬਹੁਤ ਬੁਲਾਉਂਦੇ। ਮੈਂ ਅਕਸਰ ਦੇਖਦਾ ਨਾ, ਇਹਨਾਂ ਦੀ ਸਾਰੀ ਫੈਮਿਲੀ ਬਹੁਤ ਵਧੀਆ ਨੇ, ਬਹੁਤ ਇਨਸਾਨ ਘੈਂਟ ਨੇ ਜੀ। ਖੰਨੇ ਸ਼ਹਿਰ ਦੇ ਸਮਾਧੀ ਰੋਡ ਤੁਸੀਂ ਆ ਸਕਦੇ ਹੋ, ਕੋਈ ਵੀ ਚਾਹੇ ਕੇਕ ਲੈਣਾ ਤੁਸੀਂ ਇੱਕ ਵਾਰੀ ਆ ਕੇ ਜਾਏ ਭਰਾ ਬਣ ਕੇ ਨਾ। ਤੇ ਬਾਕੀ ਅਸੀਂ ਹੁਣ ਕੇਕ ਲੱਗੇ ਪੈਕ ਕਰਾਂ ਤੇ ਫਿਰ ਮਿਲਦੇ ਆਪਾਂ ਘਰ ਜਾ ਕੇ, ਠੀਕ ਆ? ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਕਾਕੇ ਦਾ ਹੁਣ ਕਾਕਾ ਵਾਸਤੇ ਬਸ ਸਮਾਨ ਲੈ ਕੇ ਆਏ ਖਾਣ ਪੀਣ ਨੂੰ, ਤੇ ਬਾਕੀ ਆਪਾਂ ਅੰਦਰ ਫਿਰ ਕੱਟਦੇ ਆ ਪੂਰਾ ਕੇਕ ਸ਼ੇਕ। ਤੁਸੀਂ ਦੇਖਿਓ ਕਿੱਥੇ ਬਹਿੰਦੇ ਆਪਾਂ, ਲੋਕੇਸ਼ਨ ਚੈੱਕ ਕਰਿਓ ਹਨਾ। ਤੇ ਬਸ ਆਪਾਂ ਹੁਣ ਪਹੁੰਚ ਗਏ ਆਪਾਂ ਆਪਣੇ ਘਰੇ, ਨਵੇਂ ਘਰੇ ਆ ਗਏ। ਆਇਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਇਆ ਵੀ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਕੋਠੇ ਦੇ ਉੱਪਰ। ਦਿਖਾ ਦੇ ਸਾਰਾ ਪਿੰਡ ਮਿੱਤਰਾ।
ਕਾਕੇ ਲਿਆ ਇੱਥੇ ਰੱਖ ਕੇ ਖੋਲ ਕੇ ਕੱਟੂ ਪਹਿਲਾਂ ਆਪਾਂ। ਚਾਕੂ ਕਿੱਥੇ ਆ? ਇੱਕ ਦਿਨ ਲਿਫਾਫਾ, ਇੱਕ ਦਿਨ ਲਿਫਾਫਾ ਫੜ ਗਿਆ ਮੈਂ ਲਿਫਾਫਾ ਨੂੰ।
ਚਾਕੂ ਹਾਈ
ਆ ਆ ਚੱਕ ਲੈ, ਆ ਗੱਤਾ ਕੱਢ ਦੇ। ਕੀ ਲਿਖਿਆ?
ਆ ਤਾਂ ਮਾਰੀ।
ਕਾਕਾ। ਇਹਦਾ ਨਾਮ ਪੂਰਾ ਕਾਕਾ ਧੀਮਾਨ ਆ ਬਾਈ ਜੀ। ਹੈ ਲੱਗਦਾ ਵੀ ਧੀਮਾਨ ਸਾਹਿਬ ਨੇ। ਲਓ ਜੀ ਮਿੱਤਰੋ, ਸਾਡੇ ਭਰਾ ਦਾ ਹੈਪੀ ਬਰਥਡੇ ਹੈ, ਬਹੁਤ ਸਾਰੀ ਮੁਬਾਰਕਾਂ।
ਹਾਂਜੀ
ਪ੍ਰਮਾਤਮਾ ਸਾਡੇ ਭਰਾ ਨੂੰ ਖੁਸ਼ ਰੱਖੇ।
ਹਾਂਜੀ,
ਕਾਕ ਦੱਸਿਓ ਬਾਈ ਕਮੈਂਟ 'ਚ ਵੀ ਚੋਬਰ ਦੀ ਪਰਸਨੈਲਿਟੀ ਕੀ ਕਹਿੰਦੀ ਹੈ। ਲੋਕ ਦੇਖੋ ਬਾਈ, ਐਨ ਤੁਸੀਂ ਪਹਿਲੀ ਵੀਡੀਓ ਦੇਖੀ ਤੇ ਲੈ ਵੀਰੇ, ਬਹੁਤ ਸਾਰੀ ਮੁਬਾਰਕਾਂ ਜੀ ਤੁਹਾਨੂੰ, ਪ੍ਰਮਾਤਮਾ ਖੁਸ਼ ਰੱਖੇ। ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ।
ਧੰਨਵਾਦ ਧੰਨਵਾਦ ਧੰਨਵਾਦ।
ਇਦਾਂ ਹੀ ਮਾਲਕ ਥੋੜੀ ਟੌਰ ਬਣਾ ਕੇ ਰੱਖੇ ਆ।
ਹਾਂਜੀ
ਬਸ ਮੇਰਾ ਭਾਈ ਬਣ ਕੇ ਮੈਨੂੰ ਥੋੜਾ ਥੋੜਾ ਜਿਹਾ ਕਮਰਾ ਥੋੜਾ ਇਹ ਬਸ ਇੰਨਾ ਖਵਾ ਦੇ ਬਸ। ਹੂੰ ਬਹੁਤ ਬਹੁਤ ਸ਼ੁਕਰੀਆ ਵੀਰੇ, ਬਾਬਾ ਤੈਨੂੰ ਖੁਸ਼ ਰੱਖੇ।
ਹਾਂਜੀ
ਦੁਆਵਾਂ ਦਿੰਦੇ ਆ ਵੀ ਪਰਮਾਤਮਾ ਤੇਰੀ ਐਨ ਚੜ੍ਹਦੀ ਕਲਾ ਰੱਖੇ।
ਠੀਕ ਨਾ ਵੀ ਤਾਂ ਵਧੀਆ ਵਧੀਆ ਲੱਗਿਆ, ਘੈਂਟ ਲੱਗਿਆ ਵੀਰੇ।
ਤੈਂ ਕੁਝ ਕਹਿਣਾ ਵੀਡੀਓ 'ਚ, ਤੈਨੂੰ ਕਿਵੇਂ ਲੱਗਿਆ ਸਾਰਾ ਜੋ ਵੀ?
ਉਹ ਉਹ ਕਦੇ ਨਹੀਂ ਸੋਚਿਆ ਵੀਰੇ ਮੈਂ ਇਹ।
ਕਦੇ ਸੋਚਿਆ ਸੀ ਇਦਾਂ ਕਦੇ ਦਾ ਬਰਥਡੇ ਮਨਾਇਆ?
ਨਹੀਂ ਵੀਰੇ, ਏਦਾਂ ਨਹੀਂ ਕਦੇ ਮਨਾਇਆ, ਕਦੇ ਮਨਾਈ ਨਹੀਂ ਵੀਰੇ ਮੈਂ, ਕਦੇ ਨਹੀਂ ਮਨਾਈ ਮੈਂ।
ਅੱਛਾ, ਤੇਰੀ ਪਰਸਨੈਲਿਟੀ ਕਿਵੇਂ ਲੱਗ ਰਹੀ ਮੈਂ ਤੈਨੂੰ ਆਪਣੇ ਆਪ ਨੂੰ ਲੱਗ ਰਿਹਾ, ਤੈਨੂੰ ਆਪਣੇ ਨੂੰ ਲੱਗ ਰਿਹਾ ਮੈਂ ਕਾਕਾ?
ਵਧੀਆ ਲੱਗੀ, ਘੈਂਟ ਲੱਗੀ ਆ ਬਹੁਤ। ਹਾਂ ਜੀ। ਨਹੀਂ ਨਹੀਂ ਵੀਰੇ, ਅੱਜ ਤਾਂ ਚੇਂਜ ਹੋਏ ਵੇ ਸਾਰੇ ਵੀਰੇ। ਘੈਂਟ ਲੈ।
ਤੇ ਮਿੱਤਰੋ, ਤੇ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਹੁਣ ਖਤਮ। ਤੇ ਮੇਰਾ ਭਰਾ ਬਣ ਕੇ ਬਾਕੀ ਹੋਰ ਵੀ ਕੁਝ ਖਾਣ ਨੂੰ ਸਮਾਨ ਅਸੀਂ ਲੈ ਆ। ਹੁਣ ਅਸੀਂ ਤੁਹਾਨੂੰ ਭੁੱਖ ਲੱਗੀ, ਹੁਣ ਮਾੜਾ ਜਿਹਾ ਮੈਂ ਖਾ ਲਈਏ।
ਹਾਂਜੀ ਹਾਂਜੀ
ਤੇ ਬਾਕੀ ਜੇ ਬਲੌਗ ਤੁਹਾਨੂੰ ਚੰਗਾ ਲੱਗਿਆ, ਕਾਕੇ ਦੀ ਪਰਸਨੈਲਿਟੀ ਵਧੀਆ ਲੱਗੀ ਤਾਂ ਬਾਈ ਬਣ ਕੇ ਸਾਰੇ ਦੱਸੋ ਕਮੈਂਟ ਕਰਕੇ ਕਾਕਾ ਕਿਵੇਂ ਲੱਗ ਰਿਹਾ।
ਹਾਂਜੀ
ਤੇ ਕਾਕਾ ਬਹੁਤ ਘੈਂਟ ਇਨਸਾਨ ਹੈ ਜੀ, ਬਹੁਤ ਵਧੀਆ ਸਾਡਾ ਭਰਾ ਹੈ।
ਹੂੰ ਹੂੰ
ਪ੍ਰਮਾਤਮਾ ਇਹਨੂੰ ਹਰ ਟਾਈਮ ਖੁਸ਼ ਰੱਖੇ, ਖੁਸ਼ ਰਹਿੰਦਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਸਪੋਰਟ ਕਰਿਓ ਮੇਰਾ ਭਾਈ ਬਣ ਗਿਆ ਨਾ, ਸਾਰੇ ਸ਼ੇਅਰ ਕਰ ਦਿਓ। ਬਾਕੀ ਕਮੈਂਟ 'ਚ ਦੱਸਿਓ ਵੀ ਕਾਕੇ ਦੀ ਜੈ ਜੈਕਾਰ ਕੀ ਕਹਿੰਦੀ ਹੈ, ਠੀਕ ਹੈ।
ਹਾਂਜੀ ਠੀਕ।
ਬਾਕੀ ਮਿਲਦੇ ਆ ਨਵੇਂ ਬਲੌਗ 'ਚ, ਬਣੇ ਰਹੋ। ਲਵ you ਮੇਰਾ ਭਰਾ। ਆਹ ਦੇਖੋ ਜੀ ਫਿਰ ਮੈਂ ਤਾਂ ਪੀਜ਼ਾ ਮੰਗਾਇਆ ਤੇ ਆਪਣੇ ਪੀਜ਼ਾ ਲੈ ਕੇ ਪਤਾ ਕਿੱਦਾਂ ਫੜ ਕੇ ਆਇਆ ਮੈਂ ਕੇਲੇ। ਆ ਦੇਖੋ, ਆਹ ਦੇਖੋ ਜੀ, ਆਹ ਦੇਖੋ ਪੀਜ਼ਾ। ਆਹ ਬੰਦਾ ਸਾਡਾ ਭਰਾ ਜੀ, ਆ ਦੇਖੋ, ਆਹ ਦੇਖੋ ਜੀ, ਆਹ ਦੇਖੋ। ਕਹਿੰਦਾ ਮੈਂ ਫੜਦਾ ਕਿਵੇਂ, ਕਹਿੰਦਾ ਮੈਂ ਕੱਲਾ ਸੀ ਕਹਿੰਦਾ।
ਹੋਰ ਵਾਲੇ ਵੀਰੇ ਸਰ।
ਆਹ ਚੈੱਕ ਕਰੋ, ਉਹ ਜਿਵੇਂ ਕੜਾਹ ਹੁੰਦਾ। ਚੱਲ ਚੰਗਾ ਜੀ।